ਹਾਂਜੀ, ਸਤਿ ਸ੍ਰੀ ਅਕਾਲ, ਕਿੱਦਾਂ ਸਾਰੇ ਠੀਕ ਠਾਕ ਜੀ? ਤੇ ਅੱਜ ਬਣ ਰਹੀ ਹੈ ਜੀ ਆਪਣੀ ਤੂੜੀ। ਆਹ ਸਾਹਮਣੇ ਲੱਗਾ ਆ ਟਰੈਕਟਰ, ਠੀਕ ਆ। ਤੇ ਮੈਂ ਘਰੋਂ ਚਾਹ ਲੈ ਕੇ ਆਇਆ ਆ ਉਹਨਾਂ ਦਾ ਵਾਸਤੇ। ਆਹ ਵੇਖ ਸਕਦੇ ਥਰਮੋਸ, ਠੀਕ ਆ। ਤੇ ਆਹ ਸਾਹਮਣੇ ਲੱਗਾ ਆ ਟਰੈਕਟਰ, ਉੱਥੇ ਮੈਂ ਚੱਲਾਂ। ਬਾਕੀ ਮਿਲਦੇ ਤੁਹਾਨੂੰ ਮੈਂ ਉੱਥੇ ਜਾ ਕੇ ਹੁਣ ਮਿਲਦਾ ਵਾਂ। ਤੇ ਸਾਹਮਣੇ ਲੱਗਾ ਵਾ। ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ। ਬਾਕੀ ਕਣਕਾਂ ਪੱਕ ਚੁੱਕੀਆਂ, ਵੱਢ ਦਿੱਤੀਆਂ ਕਾਫੀ ਲੋਕਾਂ ਨੇ ਇੱਧਰ ਤੇ, 40 ਕੁ ਪਰਸੈਂਟ ਵੱਢੀਆਂ ਗਈਆਂ। ਤੇ ਬਾਕੀ ਉਹ ਲੱਗਾ ਟਰੈਕਟਰ, ਮਿਲਦਾ ਤੁਹਾਨੂੰ ਮੈਂ ਜਾ ਕੇ ਫਿਰ ਉੱਥੇ। ਲਓ ਜੀ, ਆਹ ਟਰੈਕਟਰ ਤੂੜੀ ਲਾ ਕੇ ਆ ਗਿਆ, ਫੇਰ ਲੈ ਕੇ ਚੱਲਾ ਤੂੜੀ। ਮਹਿੰਦਰਾ ਟਰੈਕਟਰ 475। ਬਾਊ ਲੰਮੇ ਪੈ ਕੇ ਕੀ ਕਰੀ ਜਾਂਦਾ ਜੀ? ਜੱਕ ਵੇਖੀ ਜਾਂਦਾ, ਥੱਲੇ ਲੀਕ ਹੋਈ ਜਾਂਦਾ ਮਾੜਾ ਮਾੜਾ, ਤਾਂ ਕਰਕੇ। ਜਾਮਣੂ ਜਿਹੜੇ ਆ, ਉਹਨਾਂ ਨੂੰ ਬੂਰ ਪੈਣ ਡਿਆ ਪਿਆ ਵਾ। ਆਹ ਤੁਸੀਂ ਦੇਖ ਸਕਦੇ ਮਿੱਤਰੋ। ਪੈਂਦਾ ਕਿ ਨਹੀਂ ਬੂਰ ਜਾਮਣੂ ਨੂੰ? ਵੇਖੋ, ਇਹ ਬਾਅਦ ਤੋੜ ਤੋੜ ਕੇ ਖਾਣੇ ਆ।
ਕੀ ਆ? ਕਰ ਸਕਦੇ ਨੇ ਚੈੱਕ। ਮੈਂ ਲਾਈ ਵੀ। ਬਾਕੀ ਵਿਊ ਬਹੁਤ ਘੈਂਟ, ਚੈੱਕ ਕਰੋ ਕਣਕਾਂ ਹੈਂ ਵੱਢੀ ਜਾਂਦੇ ਲੋਕੀ।
ਸੱਜਣੋ, ਤੂੜੀ ਪਾਉਣ ਲੱਗੇ ਤੇ ਚੈੱਕ ਕਰੋ, ਇੱਧਰ ਬਲੂੰਗੜੇ ਲੱਥੇ ਉੱਤੋਂ, ਉਹ ਥੋੜ੍ਹੀ ਢੇਰੀ ਹੈਗੀ ਤੇ ਉਹ ਥੱਲੇ ਸੁੱਟਣ ਲੱਗੇ। ਤਿੰਨ ਹੀ ਆ, ਐ ਕਿੱਡੇ ਕਿਊਟ ਕਿਊਟ ਆ ਬਲੂੰਗੜੇ, ਹੈਂ, ਚੈੱਕ ਕਰ ਲਓ।
ਗਾਡਰਾਂ ਵੀ ਥੋੜ੍ਹੀਆਂ ਨਾ, ਦੋ ਕੁ ਲਿਆ ਕੇ ਰੱਖੀਆਂ।
ਪੰਗਾ ਪੈ ਗਿਆ।
ਰਾਤ ਪੈ ਗਈ, ਤੂੜੀ ਗਈ ਪੈ। ਤੇ ਚੈਨਲ ਆਪਣਾ ਕਰ ਦਿਓ ਸਬਸਕ੍ਰਾਈਬ ਹੋਰ ਨਵੀਆਂ ਵੀਡੀਓ ਦੇਖਣ ਲਈ।